ਨਵਾਂਸ਼ਹਿਰ ਦੇ ਵਿੱਚ ਕਚਹਿਰੀ ਪਰਿਸਰ ਦੇ ਵਿੱਚ ਇੱਕ ਹੈੱਡ ਕਾਂਸਟੇਬਲ ਦੀ ਆਪਣੀ ਹੀ AK ਸੰਤਾਲੀ ਤੋਂ ਗੋਲੀ ਚੱਲਣ ਦੇ ਕਾਰਨ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਪੁਲਿਸ ਕਰਮਚਾਰੀਆਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਲਿਜਾਇਆ ਗਿਆ। ਤਾਂ ਜਾਣਕਾਰੀ ਮੁਤਾਬਕ ਥਾਣਾ ਪੋਜੇਵਾਲ ਦੇ ਵਿੱਚ ਤੈਨਾਤ ਹੈੱਡ ਕਾਂਸਟੇਬਲ ਹਰਵਿੰਦਰ ਸਿੰਘ ਅ, ਜੋ ਕਿ ਅ, ਇੱਕ ਕੇਸ ਦੇ ਵਿੱਚ ਮੁਲਜ਼ਮਾਂ ਨੂੰ ਲੈ ਕੇ ਕੋਰਟ ਦੇ ਵਿੱਚ ਪੇਸ਼ੀ ਦੇ ਲਈ ਆਇਆ ਸੀ। ਨਵਾਂਸ਼ਹਿਰ ਕੋਰਟ ਦੇ ਵਿੱਚ ਆਪਣੇ ਸਾਥੀ ਪੁਲਿਸ ਕਰਮਚਾਰੀਆਂ ਦੇ ਨਾਲ ਉਹ ਪਹੁੰਚਿਆ ਸੀ ਤੇ ਕਰੀਬ ਢਾਈ ਵਜੇ ਉਹ ਬਾਥਰੂਮ ਜਾਂਦਾ ਹੈ ਤੇ ਬਾਥਰੂਮ ਦੇ ਵਿੱਚ ਅਚਾਨਕ ਹੀ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਕਿ ਉੱਥੇ ਖੜੇ ਕਰਮਚਾਰੀ, ਵਕੀਲ ਤੇ ਪੇਸ਼ੀ ਤੇ ਆਏ ਹੋਰ ਲੋਕ ਬਾਥਰੂਮ ਵੱਲ ਨੂੰ ਭੱਜਦੇ ਨੇ ਤੇ ਉਹਨਾਂ ਨੇ ਦੇਖਿਆ ਕਿ ਹੈੱਡ ਕਾਂਸਟੇਬਲ ਹਰਵਿੰਦਰ ਸਿੰਘ ਜੋ ਕਿ ਖੂਨ ਦੇ ਨਾਲ ਲਥਪਥ ਬਾਥਰੂਮ ਦੇ ਫਰਸ਼ ਤੇ ਡਿੱਗਿਆ ਹੋਇਆ ਸੀ। ਇੱਥੇ AK ਸੰਤਾਲੀ ਦੇ ਵਿੱਚੋਂ ਚਾਰ ਖਾਲੀ ਰੌਂਦ ਵੀ ਬਰਾਮਦ ਹੋਏ ਨੇ। ਤਾਂ ਹਰਵਿੰਦਰ ਸਿੰਘ ਦੇ ਸਿਰ ਦੇ ਵਿੱਚ ਗੋਲੀ ਵੱਜਦੀ ਹੈ, ਸਿਰ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਉਸਦਾ ਜ਼ਖਮੀ ਹੋ ਜਾਂਦਾ ਹੈ। ਇੰਜ ਲੱਗਦਾ ਹੈ ਕਿ ਚਾਰੇ ਗੋਲੀਆਂ ਉਸਦੇ ਸਿਰ ਦੇ ਵਿੱਚ ਜਾ ਵੱਜੀਆਂ ਨੇ ਤੇ ਮੌਕੇ ਤੇ ਉਸਦੀ ਮੌਤ ਹੋ ਗਈ। ਸੂਚਨਾ ਮਿਲਦਿਆਂ ਹੀ ਐਸਪੀ ਮੁਕੇਸ਼ ਕੁਮਾਰ, ਡੀਐਸਪੀ ਮਾਧਵੀ ਸ਼ਰਮਾ, ਇਸ ਦੇ ਨਾਲ ਐਸਐਚਓ ਸਿਟੀ ਮਹਿੰਦਰ ਸਿੰਘ, ਐਸਐਚਓ ਸਦਰ ਰਾਜਵਿੰਦਰ ਕੌਰ ਤੇ ਹੋਰ ਪੁਲਿਸ ਅਧਿਕਾਰੀ ਪਹੁੰਚ ਜਾਂਦੇ ਨੇ। ਡੀਐਸਪੀ ਮਾਧਵੀ ਸ਼ਰਮਾ ਦਾ ਕਹਿਣਾ ਹੈ ਕਿ ਮ੍ਰਿਤਕ ਦੇਹ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ੁਰੂਆਤੀ ਅ, ਜਾਂਚ ਤੋਂ ਬਾਅਦ ਪੁਲਿਸ ਹਜੇ ਸਾਰੇ ਜਿਹੜੇ ਫੈਕਟਸ ਹੈ ਉਹਨਾਂ ਨੂੰ ਵੈਰੀਫਾਈ ਕਰ ਰਹੀ ਹੈ।
ਸੈਸ਼ਨ ਕੋਰਟ, ਇਹ ਜਗ੍ਹਾ ਸੈਸ਼ਨ ਕੋਰਟ ਹੈ?
ਹਾਂਜੀ।
ਸੈਸ਼ਨ ਕੋਰਟ ਹੈ ਕਿਹੜੀ?
ਸੈਸ਼ਨ ਕੋਰਟ ਨਹੀਂ ਹੈ, ਥੱਲੇ ਉਹ ਥੱਲੇ ਆ ਜੀ।
ਸੈਸ਼ਨ ਕੋਰਟ ਥੱਲੇ ਹੈ ਜੀ।
ਇਹ ਕਿਹੜੀ ਹੈ?
ਇਹ ਮਤਲਬ ਕੰਪਲ ਤਾਂ ਜਦੀ ਕੋਰਟ ਆ ਇੱਧਰ ਹੋਰ।
अ, परिसर से ही हमें मैसेज आया था कि पोजेवाल थाने में हमारे senior constable Harvinder Singh posted है, उनकी डेथ हो गई है। इमीडिएटली हम सिविल हॉस्पिटल उनको शिफ्ट किया। अभी मौत का कारण और सारा कुछ वेरिफिकेशन चल रही है, अकॉर्डिंगली ब्रीफ किया जाए।
ਸਰ, ਪੋਸਟਿੰਗ ਕਿੱਥੇ ਸੀ ਉਹਨਾਂ ਦੀ?
ਪੋਸਟਿੰਗ ਇਹਨਾਂ ਦੀ ਐਸਐਚਓ ਪੋਸਟਿੰਗ ਸੀ ਇਹਨਾਂ ਦੀ ਪੋਜੇਵਾਲ ਥਾਣੇ ਦੇ ਵਿੱਚ।
ਪੋਜੇਵਾਲ।
ਰੈਂਕ ਹੈ ਮੈਡਮ ਇਸका?
ਸੀਨੀਅਰ ਕਾਂਸਟੇਬਲ ਹਰਵਿੰਦਰ ਸਿੰਘ।
Senior constable.
ਹਾਂਜੀ।
ਅੱਛਾ
ਇੱਥੇ ਪੇ- ਪੇਸ਼ੀ ਦੌਰਾਨ ਇੱਥੇ ਇਹਨਾਂ ਦੀ ਮੌਤ ਹੋਈ?
ਹਾਂਜੀ, ਇਹ ਪੇਸ਼ੀ ਡਿਊਟੀ ਤੇ ਆਏ ਹੋਏ ਸੀ ਤੇ ਸਾਨੂੰ ਕੋਰਟ ਕੰਪਲੈਕਸ ਤੋਂ ਹੀ ਇੱਥੋਂ ਮੈਸੇਜ ਆਇਆ, ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਮੀਡੀਏਟਲੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਹੈ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਜੀ। ਜੀ।
ਮੈਡਮ, ਡੈਥ ਕਿੱਦਾਂ ਡੈਥ ਹੋਈ ਹੈ? ਕਿਸ ਤਰ੍ਹਾਂ? ਕੋਈ ਡਿਪਰੈਸ਼ਨ ਵਿੱਚ ਗੋਲੀ ਚਲਾਇਆ, ਕਿੱਦਾਂ ਕੀਤਾ ਇਹਨਾਂ ਨੇ?
ਹਲੇ ਸਾਰਾ ਕੁਝ ਹਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ। ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਜਾਏਗਾ, ਫਿਰ ਤੁਹਾਨੂੰ ਦੱਸ
ਬੋਡੀ ਕਿੱਥੇ ਮਿਲੀ ਆਪਾਂ ਨੂੰ?
ਕੋਰਟ ਕੰਪਲੈਕਸ ਦੇ ਵਿੱਚ।
ਬਾਥਰੂਮ 'ਚ ਕਿ ਬਾਹਰ?
ਹਾਂਜੀ।
ਬਾਥਰੂਮ 'ਚ।
ਹਾਂਜੀ।
ਠੀਕ।